ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fast news। Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਅੱਜ ਮੈਂ ਲੁਧਿਆਣਾ ਦੇ ਸ਼ੇਰਪੁਰ ਸਰਕਾਰੀ ਸਕੂਲ ਦੇ ਵਿੱਚ ਆਇਆ ਹਾਂ, ਜਿੱਥੇ ਕਿ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਸਿੱਖਿਆ ਕ੍ਰਾਂਤੀ ਕਾਰਜਕ੍ਰਮ ਦਾ ਆਯੋਜਨ ਕਰਵਾਇਆ ਜਾ ਰਿਹਾ ਹੈ ਤੇ ਥੋੜੀ ਦੇਰ ਬਾਅਦ ਹਲਕਾ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਸਰਕਾਰੀ ਸਕੂਲ ਦਾ ਕਰਨਗੇ ਉਦਘਾਟਨ। ਤੇ ਇਸ ਵਕਤ ਮੈਂ ਮੌਜੂਦ ਹਾਂ ਸ਼ੇਰਪੁਰ ਸਰਕਾਰੀ ਸਕੂਲ ਦੇ ਵਿੱਚ ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਸਰਕਾਰੀ ਸਕੂਲ ਨੂੰ ਕਿਸ ਤਰੀਕੇ ਨਾਲ ਸਜਾਇਆ ਗਿਆ ਹੈ। ਬਣੇ ਰਹੋ ਸਾਡੇ ਨਾਲ hindustan fast news।
ਅੱਜ ਅਸੀਂ ਜਿੱਥੇ ਬੈਠੇ ਹੋਏ ਹਾਂ, ਇਹ ਸ਼ੇਰਪੁਰ ਦਾ ਸਰਕਾਰੀ ਹਾਈ ਸਕੂਲ ਹੈ। ਇਹ ਜਦੋਂ ਦੀ ਸਾਡੀ ਸਰਕਾਰ ਬਣੀ ਹੈ, 3 ਸਾਲਾਂ ਦੇ ਅੰਦਰ 66,23,000 ਰੁਪਏ ਦੀ ਇਸ ਸਕੂਲ ਨੂੰ ਗ੍ਰਾਂਟ ਦਿੱਤੀ ਆ, ਕਿਉਂਕਿ ਇੱਥੋਂ ਦੇ ਪ੍ਰਿੰਸੀਪਲ, ਇੱਥੋਂ ਦੇ ਸਟਾਫ ਨਾਲ ਲਗਾਤਾਰ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ। ਜੋ ਜੋ ਇਹਨਾਂ ਨੇ ਮੈਨੂੰ ਡਿਮਾਂਡਸ ਲਿਖ ਕੇ ਦਿੱਤੀਆਂ, ਮੈਂ ਆਪਣੇ DO letter ਤੇ ਭੇਜੀਆਂ। ਸੋ ਸਰਕਾਰ ਨੇ ਉਹ ਪੂਰੀਆਂ ਕਰਕੇ 66,23,000 ਰੁਪਏ ਦੇ ਵਿੱਚ ਇਹਨਾਂ ਦੀ ਕਮਰਿਆਂ ਦੀ ਗ੍ਰਾਂਟ, ਇਹਨਾਂ ਦੇ ਸਕੂਲ ਦੇ ਵਿੱਚ ਟਾਇਲਟ ਦੀ ਕਮੀ ਸੀ ਔਰ ਲਾਇਬ੍ਰੇਰੀ ਦੀ ਕਮੀ ਸੀਗੀ, ਇੰਟਰੈਕਟਿਵ ਪੈਨਲ ਲੱਗਿਆ ਤੇ ਬੱਚਿਆਂ ਦੇ ਲਈ ਸਾਫ਼ ਸੁਥਰੇ ਹਵਾਦਾਰ ਕਮਰੇ ਬਣੇ ਤੇ ਨਾਲ ਇੱਕ ਲਾਇਬ੍ਰੇਰੀ ਬਣੀ, ਜਿਹਦੇ ਵਿੱਚ 150 ਦੇ ਕਰੀਬ ਬੁੱਕਸ ਨੇ, ਜਿੱਥੋਂ ਬੱਚੇ ਲੈ ਕੇ ਉੱਥੋਂ ਕਿਤਾਬਾਂ ਪੜ੍ਹ ਸਕਦੇ ਨੇ। ਸੋ ਜੋ ਸਰਕਾਰ ਬਣਨ ਤੋਂ ਪਹਿਲਾਂ ਅਸੀਂ ਪੰਜਾਬ ਦੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਸਿੱਖਿਆ ਦੇ ਵਿੱਚ ਸੁਧਾਰ ਕਰਾਂਗੇ, ਸਿੱਖਿਆ ਦੇ ਵਿੱਚ ਤਬਦੀਲੀ ਲੈ ਕੇ ਆਵਾਂਗੇ। ਅੱਜ ਲੋਕਾਂ ਨੇ ਸਰਕਾਰੀ ਸਕੂਲਾਂ ਦੇ ਵਿੱਚ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਇੱਕ ਮਾਣ ਵਾਲੀ ਗੱਲ ਆ, ਸਾਡਾ ਸ਼ੇਰਪੁਰ ਜਿਹੜਾ ਸਕੂਲ ਹੈ, ਇੱਥੋਂ ਦੇ ਜਿਹੜੇ ਪ੍ਰਿੰਸੀਪਲ ਆ, ਇੱਥੋਂ ਦਾ ਸਟਾਫ ਬੜਾ ਮਿਹਨਤੀ ਆ। 16 ਬੱਚੇ ਇੱਥੋਂ ਦੇ ਨੈਸ਼ਨਲ ਖੇਡ ਕੇ ਆਏ ਆ ਤੇ 12 ਬੱਚਿਆਂ ਨੂੰ ਇੱਥੋਂ ਮੈਰੀਟੋਰੀਅਸ ਐਡਮਿਸ਼ਨ ਮਿਲੀ ਆ। ਮੈਂ ਇਲਾਕਾ ਨਿਵਾਸੀਆਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਸਰਕਾਰ ਨੇ ਬਹੁਤ ਸਾਰਾ ਪੈਸਾ ਸਰਕਾਰੀ ਸਕੂਲਾਂ ਤੇ ਲਗਾ ਰਹੇ ਆ ਤੇ ਉਹਨਾਂ ਦਾ ਫਾਇਦਾ ਉਠਾਉਂਦੇ ਹੋਏ ਆਪਣੇ ਬੱਚਿਆਂ ਦੀ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਕਰਵਾਓ, ਤਾਂ ਕਿ ਉੱਥੇ ਕੋਈ ਫੀਸ ਨਹੀਂ ਹੈ, ਵਰਦੀਆਂ ਉੱਥੇ ਫ੍ਰੀ ਨੇ, ਮਿਡ ਡੇ ਮੀਲ ਉੱਥੇ ਸਾਫ਼ ਸੁਥਰਾ ਮਿਲਦਾ ਤੇ ਵਧੀਆ ਬੈਠਣ ਲਈ ਫਰਨੀਚਰ ਸਭ ਤੋਂ ਵਧੀਆ। ਤੇ ਜਿਹੜਾ ਮੇਨ ਗੱਲ ਆ, ਇੱਥੋਂ ਦੇ ਜਿਹੜੇ ਸਟਾਫ ਆ, ਟੀਚਰ ਪੜ੍ਹੇ ਲਿਖੇ ਨੇ ਤੇ ਮਿਹਨਤੀ ਨੇ ਤੇ ਹਮੇਸ਼ਾ ਇਸ ਸਕੂਲ ਦੀ ਜਿਹੜਾ ਰਿਜ਼ਲਟ ਹੈ, ਉਹ 98% ਦੇ ਕਰੀਬ ਆਉਂਦਾ ਰਿਹਾ।
ਤੇ ਟੋਟਲ ਗ੍ਰਾਂਟ ਕਿੰਨੀ ਮਿਲੀ ਹੈ?
ਇੱਥੇ ਟੋਟਲ ਗਿਆ ਗ੍ਰਾਂਟ 66,23,000 ਰੁਪਈਆ, 3 ਸਾਲਾਂ ਦੇ ਦੌਰਾਨ ਇਸ ਸਕੂਲ ਨੂੰ ਗ੍ਰਾਂਟ ਆਈ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਲਖਵੀਰ ਸਿੰਘ, ਮੁੱਖ ਅਧਿਆਪਕ, ਸਰਕਾਰੀ ਹਾਈ ਸਕੂਲ ਸ਼ੇਰਪੁਰ ਕਲਾਂ, ਲੁਧਿਆਣਾ ਤੋਂ। ਸੋ ਅੱਜ ਜੋ ਪੰਜਾਬ ਸਰਕਾਰ ਦੁਆਰਾ ਪੰਜਾਬ ਸਿੱਖਿਆ ਕ੍ਰਾਂਤੀ ਦੇ ਅਧੀਨ ਇਹ ਸਾਨੂੰ ਜੋ ਵੀ ਗ੍ਰਾਂਟਸ ਵਗੈਰਾ ਦਿੱਤੀਆਂ ਗਈਆਂ ਨੇ, ਉਹਨਾਂ ਦੇ ਉਦਘਾਟਨ ਹੋ ਰਹੇ ਨੇ। ਸੋ ਸਾਨੂੰ ਬੜੀ ਖੁਸ਼ੀ ਆ ਵੀ ਜਿਹੜੀ ਨਵੀਂ ਸਾਡੀ ਸਰਕਾਰ ਆ, ਇਹ ਬੱਚਿਆਂ ਦੇ ਲਈ, ਅਧਿਆਪਕਾਂ ਦੇ ਲਈ ਬਹੁਤ ਵਧੀਆ ਯੋਗਦਾਨ ਪਾ ਰਹੀ ਆ ਤੇ ਅਸੀਂ ਇਹਨਾਂ ਦੇ ਦਿਲੋਂ ਰਿਣੀ ਆ। ਔਰ ਅਸੀਂ ਬੇਨਤੀ ਕਰਦੇ ਹਾਂ ਮਾਤਾ ਪਿਤਾ ਨੂੰ ਵੀ ਸਾਡੇ ਸਰਕਾਰੀ ਸਕੂਲਾਂ 'ਚ ਵੱਧ ਤੋਂ ਵੱਧ ਦਾਖਲਾ ਲੈ ਕੇ ਵੀ ਪੂਰੇ ਜਿਹੜੇ ਜਿਹੜੇ ਲਾਭ ਨੇ, ਸਾਰੇ ਲਾਭ ਪ੍ਰਾਪਤ ਕਰਨ ਤੇ ਆਪਣਾ ਜਿਹੜਾ ਬੱਚਿਆਂ ਦਾ ਤੇ ਭਵਿੱਖ ਆਪਣਾ ਰੋਸ਼ਨ ਕਰਾਉਣ ਤੇ ਦੇਸ਼ ਦੇ ਲਈ ਵੀ ਜਿਹੜੀ ਤਰੱਕੀ ਦੇ ਲਈ ਯੋਗਦਾਨ ਪਾਉਣ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਅਸੀਂ ਦਿਲੋਂ ਧੰਨਵਾਦੀ ਹਾਂ ਮੈਡਮ ਰਜਿੰਦਰਪਾਲ ਕੌਰ ਜੀ ਛੀਨਾ ਸਾਡੇ ਲੁਧਿਆਣਾ ਦੱਖਣੀ ਦੇ mla ਨੇ, ਬਹੁਤ ਹੀ ਹੋਣਹਾਰ ਨੇ। ਜਦੋਂ ਵੀ ਸਾਨੂੰ ਲੋੜ ਪੈਂਦੀ ਹੈ, ਅਸੀਂ ਉਹਨਾਂ ਨੂੰ ਮਿਲਦੇ ਹਾਂ ਔਰ ਜਦੇ ਸਾਡੀ ਜਿਹੜੀ ਲੋੜ ਹੈ ਉਹ ਪੂਰੀ ਕਰਦੇ ਨੇ। ਅਸੀਂ ਪੂਰਾ ਮਾਣ ਮਹਿਸੂਸ ਕਰਦੇ ਹਾਂ। ਅਸੀਂ ਅਰਦਾਸ ਕਰਦੇ ਹਾਂ ਵੀ ਇਹਨਾਂ ਦੀ ਜਿਹੜੀ ਉਮਰ ਆ ਵੀ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ। Thank you.